ਹਲਕਾ ਰਾਜਾਸਾਂਸੀ ਦੀ ਰਹਿਣ ਵਾਲੀ ਔਰਤ ਸ਼ਿਵ ਕੁਮਾਰੀ ਵੱਲੋਂ ਪਿਛਲੇ ਕੁਝ ਮਹੀਨਿਆਂ ਤੋਂ ਪੁਲਿਸ ਵਿੱਚ ਕੀਤੀ ਗਈ ਸ਼ਿਕਾਇਤ ਉੱਤੇ ਕਾਰਵਾਈ ਨਾ ਹੋਣ ਦੇ ਰੋਸ ਵਿੱਚ ਬਸਪਾ ਅੰਬੇਡਕਰ ਪਾਰਟੀ ਨੇ ਧਰਨਾ ਦਿੱਤਾ। ਇਹ ਧਰਨਾ ਪੰਜਾਬ ਪ੍ਰਧਾਨ ਕਨਵਲਜੀਤ ਸਿੰਘ ਸਹੋਤਾ ਦੀ ਅਗਵਾਈ ਹੇਠ ਹਰਤੇਜ ਹਸਪਤਾਲ ਰੋਡ ਉੱਤੇ ਲਗਾਇਆ ਗਿਆ। ਧਰਨੇ ਦੌਰਾਨ ਡੀਆਈਜੀ ਬਾਰਡਰ ਰੇਂਜ ਸਤਿੰਦਰਜੀਤ ਸਿੰਘ ਅਤੇ ਐਸਐਸਪੀ ਮਨਿੰਦਰ ਸਿੰਘ ਵੱਲੋਂ ਨਿਆਂ ਦਿਵਾਉਣ ਦਾ ਭਰੋਸਾ ਦਿੱਤਾ ਗਿਆ, ਜਿਸ ਮਗਰੋਂ ਧਰਨਾ ਮੁਲਤਵੀ ਕਰ ਦਿੱਤਾ ਗਿਆ। ਉਨ੍ਹਾਂ ਕਿਹਾ ਕਿ ਪੰਦਰਾਂ ਦਿਨਾਂ ਦੇ ਅੰਦਰ ਹੀ ਸ਼ਿਕਾਇਤ ਦੀ ਜਾਂਚ ਕਰਕੇ ਪੀੜਤ ਨੂੰ ਇਨਸਾਫ ਦਿਵਾਇਆ ਜਾਵੇਗਾ। ਕਨਵਲਜੀਤ ਸਿੰਘ ਸਹੋਤਾ ਨੇ ਦੱਸਿਆ ਕਿ ਪੰਜਾਬ ਵਿੱਚ ਔਰਤਾਂ ਖਿਲਾਫ ਅਤਿਆਚਾਰ ਦੇ ਮਾਮਲੇ ਵੱਧ ਰਹੇ ਹਨ, ਪਰ ਪੁਲਿਸ ਵੱਲੋਂ ਉਨ੍ਹਾਂ ਦੇ ਇਨਸਾਫ ਲਈ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਜਾ ਰਹੀ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜੇਕਰ ਪੰਦਰਾਂ ਦਿਨਾਂ ਵਿੱਚ ਵੀ ਨਿਆਂ ਨਾ ਮਿਲਿਆ, ਤਾਂ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ, ਜਿਸ ਦੀ ਪੂਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਇਸ ਮੌਕੇ ਕਰਨੈਲ ਸਿੰਘ ਲਾਟਾ, ਗੁਰਪਿੰਦਰ ਸਿੰਘ ਜੱਜ, ਗੁਰਵਿੰਦਰ ਸਿੰਘ ਮਿੰਟਾ, ਹਰਪ੍ਰੀਤ ਸਿੰਘ, ਮਨਪ੍ਰੀਤ ਸਿੰਘ ਬਾਬਾ, ਬਿਕਰਮ ਸਿੰਘ, ਕਸ਼ਮੀਰ ਸਿੰਘ, ਲਵਪ੍ਰੀਤ ਸਿੰਘ, ਹਰਜਿੰਦਰ ਸਿੰਘ ਕੋਟਲਾ, ਹਰਦੀਪ ਸਿੰਘ ਖਾਲਸਾ, ਸੰਦੀਪ ਸਿੰਘ ਸੋਹਲ, ਕੁਲਦੀਪ ਸਿੰਘ, ਬਲਵਿੰਦਰ ਸਿੰਘ, ਨਿਸ਼ਾਨ ਸਹੋਤਾ ਤੇ ਹੋਰ ਕਈ ਆਗੂ ਧਰਨੇ ਵਿੱਚ ਹਾਜ਼ਰ ਸਨ।
जो हमारे से टकराएगा, चूर चूर हो जाएगा। जो हमारे से टਕਰਾਏਗਾ, ਚੂਰ ਚੂਰ। ਜਿੰਦਾਬਾਦ, ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। ਰਾਜ ਬਦਲ ਦਿਓ, ਮੁਲਕ ਬਦਲ ਦਿਓ, ਤਾਜ ਬਦਲ ਦਿਓ। ਰਾਜ ਬਦਲ ਦਿਓ, ਮੁਲਕ ਬਦਲ ਦਿਓ, ਤਾਜ ਬਦਲ ਦਿਓ, ਇਮਾਨਾਂ ਦਾ ਰਾਜ ਬਦਲ ਦਿਓ। ਮੁਰਦਾਬਾਦ, ਮੁਰਦਾਬਾਦ। ਝੂਠਿਆਂ ਦੀ ਸਰਕਾਰ ਮੁਰਦਾਬਾਦ।
ਚੱਲਦੀ ਆ।
ਹਾਂਜੀ, ਚੱਲਦੀ ਆ। ਅੱਜ ਕੀ ਸਵਾਲ ਮਿਲਿਆ?
ਚੱਲਦੀ ਚੱਲਦੀ ਆ।
ਹਾਂਜੀ, ਮਸਲਾ ਮਸਲਾ ਕੀ ਹੈ?
ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ
ਲਾ ਲਾਇਆ ਤੂੰ ਭੈਣ ਨੂੰ ਲਾਤੀ।
ਰਾਜਾ ਸਾਂਸੀ ਹਲਕੇ ਦੇ ਵਿੱਚ ਇੱਕ ਪਿੰਡ ਦਦਰਾਵਾ ਪੈਂਦਾ, ਜਿਸ ਦੇ ਵਿੱਚ ਸਾਡੇ ਪੰਡਿਤ ਜੀ, ਇਹਨਾਂ ਦੀ ਮਾਤਾ ਜੀ ਸ਼ਿਵ ਕੁਮਾਰੀ ਜੀ ਤਕਰੀਬਨ ਪੱਚੀ ਤੋਂ ਤੀਹ ਸਾਲ ਤੋਂ ਉੱਥੇ ਰਹਿ ਕੇ ਸੇਵਾ ਕਰ ਰਹੇ ਸੀ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਤੇ ਨਜਾਇਜ਼ ਪਰਚੇ ਕਰਾਏ ਗਏ। ਉਹ ਪਰਚਿਆਂ ਤੋਂ ਬਾਅਦ ਚ ਜਦੋਂ ਇਹਨਾਂ ਨੇ ਮੰਦਿਰ 'ਚ ਜਾ ਕੇ ਦੇਖਿਆ, ਉੱਥੇ ਦੇਖਿਆ ਵੀ ਤਾਲੇ ਸਾਡੇ ਟੁੱਟੇ ਔਰ ਦੂਸਰੇ ਲੱਗੇ। ਜਦੋਂ ਉਹਨਾਂ ਨੇ ਉੱਥੇ ਚੈੱਕ ਕਰਵਾਇਆ ਤੇ ਵੇਖਿਆ ਵੀ ਉਹਨਾਂ ਦਾ ਸਮਾਨ ਉੱਥੋਂ ਖੁਰਦ-ਬੁਰਦ ਕੀਤਾ ਗਿਆ। ਜਦੋਂ ਇਹਨਾਂ ਨੂੰ ਪਤਾ ਲੱਗਾ, ਫਿਰ ਇਹਨਾਂ ਨੇ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ, ਜਿਹੜੀ ਦਰਖਾਸਤ ਸਾਡੇ ਡੀਐਸਪੀ ਸਾਹਿਬ ਜੀ ਕੋਲ ਅਹ, ਚੱਲ ਰਹੀ ਹੈ ਜੀ। ਉਸ ਦਰਖਾਸਤ ਦੇ ਮਸਲੇ 'ਚ ਚਾਰ ਮਹੀਨੇ ਤੋਂ ਅਸੀਂ ਗੇੜੇ ਕੱਢ ਰਹੇ ਆ, ਇਹਨਾਂ ਨੂੰ ਭੇਜ ਰਹੇ ਆ, ਪਰ ਹਜੇ ਤੱਕ ਉਸ ਤੇ ਕੋਈ ਕਾਰਵਾਈ ਨਹੀਂ ਸੀ ਹੋਈ। ਪਰ ਅੱਜ ਸਰਦਾਰ ਇੰਦਰ ਇੰਦਰ ਡੀਐਸਪੀ ਸਾਹਿਬ ਜੀ ਨੇ ਅੱਜ ਸਾਨੂੰ ਵਿਸ਼ਵਾਸ ਦਵਾਇਆ, ਡੀਆਈਜੀ ਸਾਹਿਬ ਦੇ ਨਾਲ ਬੈਠਕ ਕਰਾ ਕੇ ਇਸ ਮਸਲੇ ਦੀ ਇੱਕ ਸਿੱਟ ਬਣਾ ਬਣਾਉਣ ਦਿੱਤੀ ਜਾ ਰਹੀ ਆ। ਉਹ ਸਿੱਟ ਦੇ ਵਿੱਚ ਟਾਈਮ ਬਾਉਂਡ ਕੀਤਾ ਜਾਊਗਾ ਕਿ ਕਿੰਨੇ ਟਾਈਮ ਦੇ ਵਿੱਚ ਇਸ ਮਸਲੇ ਦਾ ਹੱਲ ਕਰਕੇ ਪੰਡਤ ਜੀ ਉਹਨਾਂ ਨੂੰ ਇਨਸਾਫ ਦਵਾਇਆ ਜਾਊਗਾ। ਧੰਨਵਾਦ ਜੀ।
ਸਿੱਟ ਦੇ ਫੈਸਲੇ ਤੋਂ ਤੁਸੀਂ ਸੰਤੁਸ਼ਟ ਹੋਵੋਗੇ ਜੋ ਵੀ ਫੈਸਲਾ ਆਏਗਾ?
ਜੇਕਰ ਸਿੱਟ ਫਿਰ ਵੀ ਇਹਨਾਂ ਦੇ ਹੱਕ 'ਚ ਕੋਈ ਨਾ ਕੋਈ ਨਹੀਂ ਗੱਲ ਕਰਦੀ ਤੇ ਅਸੀਂ ਫਿਰ ਸੜਕ ਤੇ ਉਤਰ ਕੇ ਸੰਘਰਸ਼ ਕਰਨ ਲਈ ਬਸਪਾ ਅੰਬੇਡਕਰ ਪਾਰਟੀ ਤਿਆਰ ਰਹੇਗੀ ਜੀ।
ਤੁਸੀਂ ਉਹ ਧਰਨਾ ਚੁੱਕ ਰਹੇ ਹੋ?
ਹੁਣ ਅਸੀਂ ਪਹਿਲੋਂ ਹਜੇ ਸਾਰੇ ਸਾਥੀ ਇੱਥੇ ਰਹਿਣਗੇ, ਅਸੀਂ ਡੀਆਈਜੀ ਸਾਹਿਬ ਦੇ ਨਾਲ ਮੀਟਿੰਗ ਕਰਨ ਜਾ ਰਹੇ ਹਾਂ, ਡੀਐਸਪੀ ਸਾਹਿਬ ਦੇ ਨਾਲ, ਉੱਥੇ ਐਸਐਸਪੀ ਸਾਹਿਬ ਵੀ ਬੈਠੇ ਆ। ਜਿਹੜਾ ਵੀ ਡਿਸੀਜਨ ਉੱਥੋਂ ਆਉਂਦਾ, ਫਿਰ ਅਸੀਂ ਸਾਰੇ ਵਰਕਰਾਂ ਨੂੰ ਉਸ ਸੰਦੇਸ਼ਾ ਦੇ ਕੇ ਘਰਾਂ ਨੂੰ ਵਾਪਸ ਭੇਜਣ ਲਈ ਤਿਆਰੀ ਕਰਾਂਗੇ।
ਨਾ ਦਿਓ ਸਰ, ਕੀ ਹੈ ਜੀ ਮਾਮਲਾ ਜਿਹੜਾ ਇਹ?
ਇਹ ਇੱਕ ਅ, ਦਦਰਾਵਾ ਪਿੰਡ ਦਾ ਮੰਦਿਰ ਦਾ ਮੈਟਰ ਸੀਗਾ, ਜਿਹਦੇ ਵਿੱਚ ਅੱਜ ਜਿਹਨਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ, ਇਹਨਾਂ ਦੇ ਸ਼ਿਵ ਕੁਮਾਰੀ ਤੇ ਉਹਦੇ ਪਰਿਵਾਰ ਦੇ ਖਿਲਾਫ ਦੋ ਮੁਕੱਦਮੇ ਦਰਜ ਹੋਏ। ਉਹ ਜ਼ਮਾਨਤ ਕਰਾਉਣ ਤੋਂ ਬਾਅਦ ਉਹਨਾਂ ਨੇ ਆ ਕੇ ਦਰਖਾਸਤ ਦਿੱਤੀ ਸੀ ਕਿ ਸਾਡਾ ਜਿਹੜਾ ਵਾ ਉਹ ਸਮਾਨ ਚੋਰੀ ਕਰ ਲਿਆ। ਦਰਖਾਸਤ ਜਿਹੜੇ ਪਹਿਲੇ ਮੁਕੱਦਮਿਆਂ ਦੇ ਮੁਦਈ ਸੀਗੇ, ਉਹਨਾਂ ਦੇ ਖਿਲਾਫ ਦਿੱਤੀ ਤੇ ਉਹਦੀ ਪੜਤਾਲ ਚੱਲ ਰਹੀ ਹੈ। ਜਲਦੀ ਸੀਨੀਅਰ ਅਫਸਰਾਂ ਅ, ਸਾਰਿਆਂ ਦੇ ਧਿਆਨ ਵਿੱਚ ਹੈਗੀ ਆ ਤੇ ਜੋ ਵੀ ਅਹ, ਜਿਹੜਾ ਪੜਤਾਲ ਦੇ ਦੌਰਾਨ ਤੱਥ ਸਾਹਮਣੇ ਆਉਂਦੇ ਆ, ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ।
ਇਸ ਤੋਂ ਪਹਿਲਾਂ ਵੀ ਚਾਰ ਪੰਜ ਮਹੀਨੇ ਨਾਲ ਮੀਟਿੰਗ ਵਗੈਰਾ ਕੀਤੀ ਗਈ ਸੀ, ਕੋਈ ਅਹ, ਸਿੱਟਾ ਕੇ ਨਿਕਲਿਆ ਨਹੀਂ ਆਪਾਂ?
ਹਾਂ, ਚੱਲ ਰਹੀ ਹੈ ਪੜਤਾਲ। ਉਹਦੇ ਵਿੱਚ ਮੰਦਰ ਦੀ ਕਮੇਟੀ ਵੀ ਬਣੀ ਹੈ ਤੇ ਡਿਲੇ ਹੋ ਗਿਆ, ਕਿਸੇ ਵੇਲੇ ਇਹ ਨਹੀਂ ਆਏ, ਕਿਸੇ ਵੇਲੇ ਉਹ ਨਹੀਂ ਆਏ। ਚੱਲ ਰਹੀ ਹੈ, ਜਲਦੀ ਕਰਾਂਗੇ।
ਸਰ, ਪਰਿਵਾਰ ਨੂੰ ਆਸ਼ਵਾਸਨ ਮਿਲੇਗਾ?
ਹਾਂਜੀ, ਬਿਲਕੁਲ।
ਧਰਨਾ ਵਗੈਰਾ ਚੁੱਕ ਲਾਂਗੇ ਕਿੱਦਾਂ ਕਰੇ?
ਹਾਂਜੀ, ਹੁਣ ਗੱਲ ਹੋਈ ਹੈ ਜੀ, ਬਾਕੀ ਕਰਦੇ ਹਾਂ।